ਨੇ, ਜਿੱਦਾਂ ਸਿਕੰਦਰ ਸਿੰਘ ਵਰਾਣਾ ਨੇ ਆਖਿਆ, ਜੇਲ੍ਹਾਂ ਬੰਦਿਆਂ ਲਈ ਬਣੀਆਂ ਨੇ, ਡਰਨ ਦੀ ਕੋਈ ਲੋੜ ਨਹੀਂ। ਚਾਹੇ ਤੁਸੀਂ ਅੱਗੇ ਆ ਕੇ ਕੰਮ ਕਰੋ, ਚਾਹੇ ਤੁਸੀਂ ਪਿੱਛੇ ਰਹਿ ਕੇ ਸਿਰਫ ਵੋਟ ਪਾਓ, ਆਪਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਤਗੜੇ ਹੋ ਕੇ ਸਾਥ ਦੇਣਾ ਏ, ਤਾਂ ਜੋ ਆਪਣੀ ਜਵਾਨੀ ਬਚ ਸਕੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸੁਖਚੈਨ ਸਿੰਘ ਜੀ ਗੋਪਾਲਾ, ਦਮਦਮੀ ਟਕਸਾਲ, 5 ਤੋਂ 7 ਮਿੰਟ, 5 ਮਿੰਟ ਦੀ ਹਾਜ਼ਰੀ ਜਿਹੜੀ ਉਹ ਲਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਥੋੜਾ ਜਿਹਾ ਅੱਗੇ ਪਿੱਛੇ ਹੋ ਜਾਓ, ਅਸੀਂ ਵੀ ਵੇਖਣਾ। ਆ ਪਿੱਛੇ ਆਇਓ, ਕਿੰਨੀ ਜਗ੍ਹਾ ਪਈ ਹੈ ਪਛਾਣ ਨੂੰ।
ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੱਲ ਕਹਿਣ ਨੂੰ ਬਣਦੀ ਆ, ਅੱਜ ਉਸ ਪਾਤਸ਼ਾਹ ਸਰਬੰਸਦਾਨੀ ਪਿਤਾ ਜਿਸ ਦੇ ਖੰਡੇ ਬਾਟੇ ਦੀ ਦਾਤ ਦੇ ਵਿੱਚੋਂ ਜਿਹੜੀਆਂ ਦਾਤਾਂ ਮਿਲੀਆਂ, ਜਨਨੀ ਜਨੈ ਤ ਭਗਤ ਜਨ ਕੈ ਦਾਤਾ ਕੈ ਸੂਰ, ਨਾਹਿ ਤ ਜਨਨੀ ਬਾਝ ਰਹੈ ਕਹਾ ਗਵਾਵੈ ਨੂਰ। ਅੱਜ ਇਹ ਉਹ ਮਾਂ ਹੈ, ਮੈਂ ਇਹ ਗੱਲ ਆਪਣੇ ਅਨੁਭਵ ਦੇ ਵਿੱਚੋਂ, ਸਿੱਖ ਇਤਿਹਾਸ ਦੇ ਵਿੱਚੋਂ ਜੋ ਦਰਸ਼ਨ ਕੀਤੇ ਹੈ, ਜੋ ਸਰਵਣ ਕੀਤਾ ਹੈ, ਉਹਦੇ ਵਿੱਚੋਂ ਇਦਾਂ ਭਾਖਦਾ ਹੈ ਕਿ ਜਿਵੇਂ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਜੂਝਣ ਵਾਲੇ ਜਿਵੇਂ ਸਿੱਖ ਜੁਝਾਰੂ ਸਨ, ਜਿਨ੍ਹਾਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਸਵਾ ਸਵਾ ਲੱਖ ਨਾਲ ਲੜੇ, ਤੇ ਉਦੋਂ ਇਕੱਲੇ ਸਿੰਘ ਨਹੀਂ ਸਨ ਲੜੇ, ਉਦੋਂ ਮਾਤਾਵਾਂ ਨੇ ਵੀ ਆਪਣਾ ਯੋਗਦਾਨ ਪਾਇਆ ਸੀ। ਮਾਤਾ ਭਾਗ ਕੌਰ ਵਰਗੀਆਂ ਨੇ ਔਰ ਖੰਨੀ ਖੰਨੀ ਤੇ ਗੁਜ਼ਾਰਾ ਕਰਨ ਵਾਲੀਆਂ ਮਾਤਾਵਾਂ ਨੇ ਪੰਥ ਦੀ ਖਾਤਰ, ਕੌਮ ਦੀ ਖਾਤਰ, ਆਪਣੇ ਇਤਿਹਾਸ ਦੀ ਖਾਤਰ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾਏ ਤੇ ਆਪ ਸ਼ਹੀਦ ਹੋਈਆਂ। ਤੇ ਨਾਲ ਜ਼ਾਲਮਾਂ ਨੂੰ ਇਹ ਗੱਲ ਕਹਿ ਦਿੱਤੀ ਸੀ, ਜਦੋਂ ਉਹਨਾਂ ਨੇ ਕਿਹਾ ਕਿ ਤੁਹਾਡੇ ਬੱਚਿਆਂ ਦੇ ਟੋਟੇ ਟੋਟੇ, ਅੱਜ ਯਾਦ ਰੱਖਿਓ ਗੱਲ ਇਹ, ਤੁਹਾਡੇ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ, ਟੋਟੇ ਟੋਟੇ ਕਰਕੇ ਤੁਹਾਡੇ ਸਾਹਮਣੇ ਤੁਹਾਡੇ ਗਲਾਂ ਦੇ ਵਿੱਚ ਪਾ ਦਿੱਤੇ ਗਏ, ਤੁਸੀਂ ਪੁੱਤ ਦੇ ਖੂਨ ਦੇ ਵਿੱਚ ਚੌਂਕੜਾ ਮਾਰ ਕੇ ਬੈਠੀਆਂ ਹੋ। ਅੱਜ ਤੁਸੀਂ ਅਰਦਾਸ ਕਰਦੀਆਂ ਜੇ ਕਿ ਸਤਿਗੁਰੂ ਸੱਚੇ ਪਾਤਸ਼ਾਹ, ਦਿਨ ਸੁੱਖਾਂ ਦਾ ਬਤੀਤ ਹੋਇਆ, ਰਾਤ ਸੁੱਖਾਂ ਦੀ ਬਤੀਤ ਕਰਨੀ, ਤੁਹਾਡਾ ਦਿਲ ਕਿਉਂ ਨਾ ਪਾੜ ਗਿਆ? ਉਦੋਂ ਇੱਕ ਬਹਾਦਰ ਮਾਂ ਨੇ ਉੱਠ ਕੇ ਇਹ ਗੱਲ ਕਹੀ ਸੀ ਕਿ ਜ਼ਾਲਮਾ, ਅਸੀਂ ਪਹਿਲਾਂ ਸ਼ਹੀਦਾਂ ਦੀਆਂ ਧੀਆਂ ਸਾਂ, ਫਿਰ ਅਸੀਂ ਸ਼ਹੀਦਾਂ ਦੀਆਂ ਨੂੰਹਾਂ ਤੇ ਸਿੰਘਣੀਆਂ ਬਣੀਆਂ। ਅੱਜ ਸਾਨੂੰ ਸ਼ਹੀਦ ਦੀ ਮਾਂ ਦਾ ਖਿਤਾਬ ਰੁਤਬਾ ਮਿਲ ਰਿਹਾ ਹੈ, ਸਾਨੂੰ ਕੋਈ ਨਮੋਸ਼ੀ ਨਹੀਂ। ਅਸੀਂ ਅੱਜ ਸ਼ਹੀਦਾਂ ਦੀਆਂ ਮਾਵਾਂ ਬਣ ਚੁੱਕੀਆਂ। ਉਹਨਾਂ ਮਾਵਾਂ ਨੇ ਜਦੋਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਸ਼ਹਾਦਤਾਂ ਦੇ ਵਿੱਚੋਂ ਸ਼ਹੀਦ ਵਾਰ-ਵਾਰ ਆਉਂਦੇ ਨੇ। ਉਹਨਾਂ ਮਾਵਾਂ ਦੇ ਵਿੱਚੋਂ ਅੱਜ ਕੌਮ ਦੇ ਇੱਕ ਯੋਧੇ ਜਰਨੈਲ ਦੀ ਮਾਂ, ਮੈਂ ਕਹਿੰਦਾ, ਉਹਨਾਂ ਸ਼ਹੀਦਾਂ ਚੋਂ ਦੁਬਾਰਾ ਵਾਪਸ ਆਈ ਹੈ।
ਜਿਹਨੇ ਆਪਣੇ ਬੱਚੇ ਨੂੰ ਜਨਨੀ ਜਨੈ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਾਹਿ ਤਾਂ ਜਨਨੀ ਬਾਝ ਰਹੈ ਕਹਾ ਗਵਾਵੈ ਨੂਰ। ਜੇ ਤਾਂ ਸੂਰਮੇ ਨੂੰ ਜਨਮ ਦੇਣਾ ਹੈ, ਜੇ ਤਾਂ ਸੰਤ ਨੂੰ ਜਨਮ ਦੇਣਾ ਹੈ ਤੇ ਠੀਕ ਹੈ, ਨਹੀਂ ਤੇ ਆਪਣਾ ਜਿਹੜਾ ਨੂਰ ਗਵਾਉਣ ਦੀ ਲੋੜ ਨਹੀਂ। ਅੱਜ ਪੰਜਾਬ ਦੀ ਧਰਤੀ ਤੇ ਮਾਵਾਂ ਨੇ ਨਿਤਨੇਮ ਨਾ ਕਰਨ ਕਰਕੇ, ਬਾਣੀ ਨਾ ਪੜ੍ਹਨ ਕਰਕੇ, ਆਪਣੇ ਬੱਚਿਆਂ ਨੂੰ ਸਿੱਧੇ ਰਸਤੇ ਨਾ ਲਾਉਣ ਕਰਕੇ, ਸੋਸ਼ਲ ਮੀਡੀਆ ਦੇ ਵਿੱਚੋਂ ਆਪ ਸੀਰੀਅਲ ਵੇਖ ਵੇਖ ਕੇ ਉਹਨਾਂ ਮਾਵਾਂ ਨੇ ਉਹਨਾਂ ਬੱਚਿਆਂ ਨੂੰ ਅੱਜ ਪੰਜਾਬ ਦੀ ਧਰਤੀ ਤੇ ਜਨਮ ਦਿੱਤਾ ਹੈ, ਜਿਹੜਾ 18 ਸਾਲ ਦਾ ਹੁੰਦਾ ਹੈ ਤੇ ਬਾਅਦ ਦੇ ਵਿੱਚੋਂ ਆਪਣੀ ਸਿੱਖੀ ਤੋਂ ਪਤਿਤ ਹੋ ਜਾਂਦਾ ਹੈ। ਜਿਹੜੀ ਮਾਂ ਨੇ ਆਪ ਨਾਮ ਜਪਿਆ ਹੈ, ਜਿਹੜੀ ਮਾਂ ਨੇ ਆਪ ਸਿਮਰਨ ਕੀਤਾ ਹੈ, ਉਸ ਮਾਂ ਦੇ ਪੁੱਤ ਨੂੰ ਮੈਂ ਆਪਣੀਆਂ ਅੱਖਾਂ ਦੇ ਨਾਲ ਜੱਲੂਪੁਰ ਖੈੜੇ ਦੇ ਵਿੱਚ ਤੁਰਦਿਆਂ ਫਿਰਦਿਆਂ, ਅਜੇ ਅੰਮ੍ਰਿਤ ਛਕੇ ਨੂੰ ਅਜੇ 15 ਦਿਨ ਹੋਏ ਸੀ, ਨਿਤਨੇਮ ਕਰਦਿਆਂ ਸੰਗਤ ਜੀ 10 ਸਾਲ ਵੀ ਲੱਗ ਜਾਂਦੇ ਕਈਆਂ ਨੂੰ ਨਿਤਨੇਮ ਦੀਆਂ ਬਾਣੀਆਂ ਕੰਠ ਕਰਨ ਲੱਗਿਆਂ। ਮੈਂ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਦਮਦਮੀ ਟਕਸਾਲ ਦਾ ਵਿਦਿਆਰਥੀ ਹੋਣ ਦੇ ਨਾਤੇ ਆਪਣੇ ਤਜਰਬੇ ਚੋਂ ਵੇਖਿਆ, ਆਪਣੀਆਂ ਅੱਖਾਂ ਨਾਲ ਵੇਖਿਆ ਤੇ ਕੰਨਾਂ ਨਾਲ ਸੁਣਿਆ। ਜ਼ੁਬਾਨੀ ਆਨੰਦ ਸਾਹਿਬ ਦੀ ਬਾਣੀ ਦਾ ਜਾਪ, ਜ਼ੁਬਾਨੀ ਜਪਜੀ ਸਾਹਿਬ ਦੀ ਬਾਣੀ ਦਾ ਜਾਪ। ਅੰਮ੍ਰਿਤ ਛਕੇ ਨੂੰ ਮਹੀਨਾ ਹੋਇਆ ਹੋਵੇ, ਆਨੰਦ ਸਾਹਿਬ ਦੀ ਬਾਣੀ ਪੜ੍ਹੇ, ਉਹ ਜ਼ੁਬਾਨੀ ਕੰਠ ਕਰੇ, ਜਪਜੀ ਸਾਹਿਬ ਜ਼ੁਬਾਨੀ ਕੰਠ ਕਰੇ। ਇਹ ਕਿਸੇ ਮਾਂ ਦੀ ਚੰਗੀ ਗੁੜ੍ਹਤੀ ਦੇ ਨਾਲ, ਚੰਗੀ ਸੇਵਾ ਦੇ ਨਾਲ, ਚੰਗੀ ਲਗਨ ਦੇ ਨਾਲ ਇਹੋ ਜਿਹੀਆਂ ਕੁਰਬਾਨੀਆਂ ਕੀਤੀਆਂ ਜਾਂਦੀਆਂ। ਤੇ ਜੇ ਕਿਤੇ ਹਿੰਦੁਸਤਾਨ ਦੇ ਵੱਡੇ ਵੱਡੇ ਪੱਤਰਕਾਰ ਉਹਦੇ ਅੱਗੇ ਹਾਰੇ ਨੇ, ਉਹਦੇ ਅੱਗੇ ਉਹਨਾਂ ਨੇ ਗੋਡੇ ਟੇਕੇ ਨੇ, ਤੇ ਉਹਦਾ ਕਾਰਨ ਹੈ ਕਿ ਸਰਬੰਸਦਾਨੀ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਉਸ ਯੋਧੇ ਦੇ ਸਿਰ ਦੇ ਉੱਪਰ ਹੱਥ ਹੈ। ਅੱਜ ਜਿਹੜੀ ਕੌਮ ਹੈ ਜੇ ਨਾਲ ਖੜੀ ਹੈ ਤੇ ਉਹਦੇ ਵਿੱਚ ਵੀ ਇਹਨਾਂ ਦਾ ਹੱਥ ਹੈ। ਸੰਗਤ ਜੀ, ਮੈਂ ਬੜੀਆਂ ਬੇਨਤੀਆਂ ਕਰਨੀਆਂ ਨੇ, ਬਲੇਰ ਸਾਹਿਬ ਬੈਠੇ ਨੇ, ਮਾਤਾ ਜੀ ਨੇ ਹਾਜ਼ਰੀ ਲਵਾਉਣੀ ਹੈ। ਠਾਠਾਂ ਮਾਰਦਾ ਇਕੱਠ ਇਸ ਪਿੰਡ ਦੇ ਵਿੱਚ ਸੰਗਤਾਂ ਦਾ ਅੱਜ ਦੱਸ ਰਿਹਾ ਹੈ ਕਿ ਅੱਜ ਸਿਮਰਨਜੀਤ ਸਿੰਘ ਮਾਨ ਵਾਂਗੂ 4,80,000 ਵੋਟ ਵਾਂਗੂ ਅੱਜ ਲੀਡ। ਅਸੀਂ ਗੱਲ ਜਿੱਤਣ ਦਾ ਨਾ ਕਰੀਏ ਕਿ ਜਿੱਤਦੇ ਨੇ ਭਾਈ ਅਮ੍ਰਿਤਪਾਲ ਸਿੰਘ, ਅਸੀਂ ਕਹਿੰਦੇ ਹਾਂ ਕਿ ਵੱਡੀ ਲੀਡ ਲੈ ਰਹੇ ਨੇ ਤੇ ਸਪਸ਼ਟ ਹੈ ਇਹ ਗੱਲ। ਦੂਜੀ ਗੱਲ ਬੇਨਤੀ ਇਹ ਕਰਾਂ, ਪਿੰਡਾਂ ਦੇ ਵਿੱਚ ਜੇ ਆ ਮਾਹੌਲ ਬਣਾਉਣਾ ਹੈ, ਅੱਜ ਭਾਈ ਅਮ੍ਰਿਤਪਾਲ ਸਿੰਘ ਵਰਗੇ ਨੂੰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਜੇਲ੍ਹਾਂ ਦੇ ਵਿੱਚ ਲਾ ਕੇ, ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਇੰਨੀ ਕੁਰਬਾਨੀ ਕਰਨੀ ਪੈਣ ਡਈ। ਕਾਰਨ ਇਹ ਕਿ ਕਿਸੇ ਸਰਕਾਰ ਨੇ, ਕਿਸੇ ਆਗੂ ਨੇ ਪਿੰਡਾਂ ਦੇ ਵਿੱਚ ਨਸ਼ੇ ਛਡਾਉਣ ਦਾ, ਕਿਸੇ ਆਗੂ ਨੇ ਪਿੰਡਾਂ ਦੇ ਵਿੱਚ ਗੁਰਸਿੱਖੀ ਦੇ ਪ੍ਰਚਾਰ ਦਾ, ਕਿਸੇ ਨੇ ਉਹ ਪ੍ਰਚਾਰ ਨਹੀਂ ਕੀਤਾ। ਅੱਜ ਪਿੰਡਾਂ ਦੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਅੱਜ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਿਆਂ ਦੇ ਪ੍ਰਧਾਨ ਜਿਹੜੇ ਨੇ ਅੰਮ੍ਰਿਤਧਾਰੀ ਲਾਓ, ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਲਾਓ ਤੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਾਉਣ। ਤੇ ਸਾਡਾ ਜੇ ਸਿੱਖ ਰਾਜ ਲਿਆਉਣਾ ਹੈ, ਸਿੱਖ ਰਾਜ ਦੀ ਪਨੀਰੀ ਵੀ ਹੋਣੀ ਚਾਹੀਦੀ। ਇਹ ਨਹੀਂ ਸਿੱਖ ਰਾਜ ਆ ਜਾਵੇ ਪਰ 10 ਗੁਰੂਆਂ ਦੇ ਨਾਮ ਵੀ ਜ਼ਬਾਨਾਂ ਤੇ ਨਾ ਹੋਣ। ਅੱਜ ਸਾਨੂੰ ਲੋੜ ਹੈ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਦੀ, ਸੱਚ ਨਾਲ ਤੁਰਨ ਦੀ। ਜਿੰਨੇ ਵੀ ਵੀਰ ਬੈਠੇ ਨੇ, ਕੋਈ ਕਿਸੇ ਪਾਰਟੀ ਨਾਲ ਜੁੜਿਆ ਹੈ, ਪਰ ਕੋਈ ਕਿਸੇ ਪਾਰਟੀ ਨਾਲ ਜੁੜਿਆ ਹੈ। ਤੇ ਅੱਜ ਕੀ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਅੱਜ ਸਾਰੀ ਸੰਗਤ ਨੇ ਉਹ ਫਰਜ਼ ਨਿਭਾਇਆ। ਅੱਜ ਕਿਸੇ ਪਾਰਟੀ ਨਾਲ ਵੀ ਕੋਈ ਜੁੜਿਆ, ਪਰ ਅੱਜ ਇੱਕ ਦਰਦ ਨੂੰ ਮੁੱਖ ਰੱਖਦਿਆਂ ਅੱਜ ਸਿੱਖ ਰਾਜ ਦੀ ਆਵਾਜ਼ ਜਿਹੜੀ ਹੈ ਇਸ ਪੰਡਾਲ ਦੇ ਵਿੱਚੋਂ, ਇਸ ਮਾਹੌਲ ਦੇ ਵਿੱਚੋਂ, ਉਸ ਸਿੰਘ ਅੰਮ੍ਰਿਤਪਾਲ ਸਿੰਘ ਦੀ ਕੁਰਬਾਨੀ ਦੇ ਵਿੱਚੋਂ, ਉਹਦੀ ਸੇਵਾ ਦੇ ਵਿੱਚੋਂ ਅੱਜ ਸਾਬਤ ਹੋ ਰਹੀ ਆ। ਇੰਨੀਆਂ ਬੇਨਤੀਆਂ ਕਰਦਾ ਦਾਸ ਖਿਮਾ ਦਾ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂ ਸਰਦਾਰ ਚਮਕੌਰ ਸਿੰਘ ਜੀ ਧੁੰਨ, ਉਹਨਾਂ ਨੂੰ ਕਿ ਉਹ 5 ਮਿੰਟ ਦਾ ਸਮਾਂ ਇੱਥੇ ਮਾਈਕ ਦੇ ਉੱਤੇ ਜ਼ਰੂਰ ਬੋਲਣ ਜੀ।
ਵਾਹਿਗੁਰੂ। ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਦੇ ਨਾਲ ਸਾਂਝ ਕਰੀਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾ ਅੱਜ ਵੈਸੇ ਤੇ ਐਮਏ ਦਾ ਪੇਪਰ ਸੀ, ਪਹਿਲਾਂ ਵੀ ਮੈਂ ਬੇਨਤੀ ਕੀਤੀ ਹੈ, ਪਰ ਸਮਾਂ ਬਹੁਤ ਹੋ ਗਿਆ, ਫਿਰ ਮੈਂ ਕਿਹਾ ਬਲੀ ਦੇ ਦੇਣੇ ਪੇਪਰ ਦੀ, ਅੱਜ ਤੇ ਬਲੀ ਦੇਤੀ ਆਪਾਂ। ਸੋ ਜਿਹੜੇ ਪਾਸੇ ਅਸੀਂ ਆ ਸੰਘਰਸ਼ ਦੇ ਰਾਹ ਤੇ ਤੁਰੇ ਆ ਨਾ, ਕੰਮ ਇਹ ਵੀ ਬੜੀ ਜ਼ਰੂਰੀ ਹੈ, ਕਿਉਂਕਿ ਵੀਰ ਰਮਨਦੀਪ ਸਿੰਘ ਆ, ਇਸ ਨੌਜਵਾਨ ਦੇ ਨਾਲ ਵੀ ਬਹੁਤ ਪਿਆਰ ਆ, ਸਾਡਾ ਭਰਾ ਵਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਰੂਹ ਦੇ ਨਾਲ ਜੁੜੇ ਹੋਏ ਆ। ਪਹਿਲੇ ਦਿਨ ਤੋਂ ਲੈ ਕੇ ਭਾਈ ਸਾਹਿਬ ਜੀ ਦਾ ਪ੍ਰਚਾਰ ਪਿੰਡਾਂ ਨਗਰਾਂ ਦੇ ਵਿੱਚ ਕਰ ਰਹੇ, ਤੇ ਅੱਜ ਚਲੋ ਪਹਿਲੇ ਦੋ ਪੇਪਰ ਮੇਰੇ ਕੰਪਲੀਟ ਹੋ ਗਏ ਸੀ, ਚਲੋ ਹੁਣ ਸਪਲੀ ਤੇ ਭਰੀ ਜਾਣੀ ਆ, ਪਰ ਅੱਜ ਦਾ ਪ੍ਰੋਗਰਾਮ ਆ ਜਿਹੜਾ, ਕਿਉਂਕਿ ਇਹ ਇਲਾਕਾ ਖਡੂਰ ਸਾਹਿਬ ਦਾ ਇਲਾਕਾ ਤੇ ਬੜਾ ਜ਼ਰੂਰੀ ਸੀ ਇੱਥੇ ਹਾਜ਼ਰ ਹੋਣਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਨੂੰ ਜਿਤਾਉਣ ਵਾਸਤੇ ਆਪਾਂ ਹਰ ਹੀਲਾ ਵਸੀਲਾ ਕਰਨਾ। ਪਿੰਡਾਂ ਨਗਰਾਂ ਦੇ ਵਿੱਚ ਆਪਣੇ ਪਿੰਡ ਪੱਧਰ ਤੇ ਆਹ ਇਕੱਠ ਵੇਖ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇਸ ਇਕੱਠ ਦੇ ਵਿੱਚ ਮੁੰਡਾ ਪਿੰਡ ਦੀ ਧਰਤੀ ਤੇ ਇਕੱਠ ਹੈ। ਇੱਥੇ ਸੰਗਤ ਯੌਲ ਢਾਈ ਵਾਲੇ ਤੋਂ ਵੀ ਪੁੱਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਲੋਹਾਰਾਂ ਤੋਂ ਸੰਗਤ ਪੁੱਜੀ ਆ, ਉਹਨਾਂ ਦਾ ਵੀ ਧੰਨਵਾਦ ਹੈ। ਗੁੱਜਰਪੁਰੇ ਤੋਂ ਸੰਗਤ ਪੁੱਜੀ ਆ, ਉਹਨਾਂ ਦਾ ਵੀ ਧੰਨਵਾਦ ਆ। ਕੌੜਾ ਵਧਾਣੇ ਤੋਂ ਸੰਗਤ ਪੁੱਜੀ ਆ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਸਾਰੇ ਪਿੰਡਾਂ ਦਾ ਇੱਕ ਇਹ ਸਹਿਮਤੀ ਦੇ ਨਾਲ ਮੁੰਡੇ ਪਿੰਡ ਦੇ ਵਿੱਚ ਇਕੱਠ ਹੋਇਆ, ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਹੈ। ਜਿਹੜੇ ਵੀ ਨਗਰਾਂ ਤੋਂ ਸੰਗਤਾਂ ਪਹੁੰਚੀਆਂ ਵਾ, ਉਹਨਾਂ ਸੰਗਤਾਂ ਦੇ ਕੋਲੋਂ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਬੈਠੇ ਹੋਏ ਨੇ, ਉਹਨਾਂ ਦੇ ਸਾਹਮਣੇ ਤੁਸੀਂ ਸਾਰੇ ਨਗਰਾਂ ਦੀ ਸੰਗਤ ਨੇ ਵਿਸ਼ਵਾਸ ਦਿਵਾਉਣਾ ਹੈ ਜੈਕਾਰੇ ਦੇ ਰੂਪ ਦੇ ਵਿੱਚ। ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰੇ ਦੇ ਰੂਪ ਦੇ ਵਿੱਚ ਵਿਸ਼ਵਾਸ ਦਿਵਾਉਣਾ ਹੈ। ਜਿਹੜੇ ਜਿਹੜੇ ਨਗਰ ਦੇ ਵਿੱਚੋਂ ਇੱਥੇ ਸੰਗਤ ਜੁੜ ਕੇ ਬੈਠੀ ਹੈ, ਉਹਨਾਂ ਨਗਰਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ। ਜੇਕਰ ਜਿਤਾਉਣ ਵਾਸਤੇ ਤਿਆਰ ਹੋ, ਦੋਵੇਂ ਬਾਹਾਂ ਖੜੀਆਂ ਕਰਕੇ ਜੈਕਾਰਾ ਲਾ ਦਿਓ।
ਇਹ ਜਿਹੜਾ ਵਿਸ਼ਵਾਸ ਹੈ ਨਾ, ਇਸ ਵਿਸ਼ਵਾਸ ਦੇ ਨਾਲ ਹੀ ਭਾਈ ਸਾਹਿਬ ਜੀ ਦੀ ਬਹੁਤ ਵੱਡੀ ਲੀਡ ਦੇ ਨਾਲ ਫਤਿਹ ਹੋਣੀ ਹੈ, ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉੱਪਰ ਜੇਕਰ ਕਿਤੇ ਕਿਸੇ ਸਮੇਂ ਬਿਪਤਾ ਬਣੀ, ਅਸੀਂ ਉਹ ਮਾਝੇ ਦੇ ਲੋਕ ਸਾਂ ਜਿਨ੍ਹਾਂ ਨੂੰ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿਤਾਇਆ। ਅੱਜ ਜੇਕਰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਉੱਪਰ ਬਿਪਤਾ ਬਣੀ ਹੈ, ਆਪਾਂ ਇਹ ਤਹੱਈਆ ਕਰੀਏ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ 7-8 ਲੱਖ ਵੋਟ ਦੇ ਨਾਲ ਜਿਤਾਈਏ। ਸੋ ਆਪਣਾ ਇਹ ਫਰਜ਼ ਬਣਦਾ ਏ, ਕਿਉਂਕਿ ਹੁਣ ਤੇ ਮੌਕਾ ਮਿਲਿਆ, ਮਾਝੇ ਦੇ ਮਝੈਲ ਆ ਕੌਣ ਹੁੰਦੇ ਆ ਪੂਰੇ ਇੰਡੀਆ ਨੂੰ ਪਤਾ ਲੱਗ ਜਾਵੇ, ਵਰਲਡ ਦੇ ਵਿੱਚ ਵੱਸਦੀ ਦੁਨੀਆ ਨੂੰ ਪਤਾ ਲੱਗ ਜਾਵੇ, ਕਿਉਂਕਿ ਜਿਹੜੀ ਖਡੂਰ ਸਾਹਿਬ ਹਲਕੇ ਦੀ ਇਹ ਸ਼ੀਟ ਹੈ ਨਾ, ਇਸ ਸ਼ੀਟ ਦੇ ਉੱਪਰ ਪੂਰੇ ਵਰਲਡ ਦੇ ਵਿੱਚ ਵਸ ਰਹੇ ਸਿੱਖਾਂ ਦੀ ਨਿਗਾਹ ਹੈ, ਕਿਉਂਕਿ ਉਹਨਾਂ ਨੂੰ ਇਹ ਨਹੀਂ ਮਾਇਨੇ ਰੱਖਦਾ ਮੋਦੀ ਜਿੱਤੇ ਜਾਂ ਹਾਰੇ। ਵਰਲਡ ਦੇ ਵਿੱਚ ਵਸਦੇ ਹੋਏ ਸਿੱਖ ਖਡੂਰ ਸਾਹਿਬ ਨੂੰ ਵੇਖ ਰਹੇ ਆ ਕਿ ਖਡੂਰ ਸਾਹਿਬ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਕਿੰਨੇ ਵੱਡੀ ਲੀਡ ਦੇ ਨਾਲ ਜਿੱਤਦੇ ਆ। ਸੋ ਆਪਣੇ ਫਰਜ਼ ਪਹਿਚਾਣ ਕੇ ਆਪਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਈਏ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਤੁਸੀਂ ਉਹ ਮਾਝੇ ਦੇ ਮਝੈਲ ਹੋ ਤੇ ਮੇਰੀਆਂ ਮਾਤਾ ਭਾਗ ਕੌਰ ਦੀਆਂ ਵਾਰਸ ਭੈਣਾਂ ਬੈਠੀਆਂ। ਮੇਰੇ ਖਿਆਲ ਦੇ ਵਿੱਚ ਅੱਜ ਵਾਲਾ ਸਮਾਂ ਜਿਹੜਾ ਹੈ, ਹਰ ਇੱਕ ਨੌਜਵਾਨ ਫੇਸਬੁੱਕ ਤੇ ਬੈਠਾ ਹੈ, ਸੋਸ਼ਲ ਮੀਡੀਆ ਤੇ ਬੈਠਾ ਹੈ, ਪੂਰੇ ਦੇਸ਼ ਨੂੰ ਵਾਚ ਰਿਹਾ ਹੈ ਕਿੱਥੇ ਕੀ ਹੁੰਦਾ ਹੈ। ਬੜੀ ਬਰੀਕ ਛਾਨਣੀ ਮਾਰੀ ਹੈ। ਜਿਸ ਤਰੀਕੇ ਨਾਲ 1999 ਦੇ ਵਿੱਚ ਬੀਬੀ ਪਵਿੱਤ ਕੌਰ ਨੇ ਇਹ ਗੱਲ ਕਹੀ ਸੀ, ਪਹਿਲੀ ਵਾਰ ਆਣ ਕੇ ਦਾਣਾ ਮੰਡੀ ਭਿੱਖੀਵਿੰਡ ਦੇ ਵਿੱਚ, ਸਾਡੇ ਵੀਰਾਂ ਨੂੰ ਪਤਾ ਹੈ, ਉਹਨੇ ਬੋਲਿਆ ਤੋਤਲੀ ਜ਼ਬਾਨ ਨਾਲ। ਉਹਨੇ ਕਿਹਾ ਸੀ ਕਿ ਮੇਰੇ ਪਾਪਾ ਨੂੰ ਫਾਂਸੀ ਤੋਂ ਬਚਾ ਲਓ। ਤੇ ਤੁਸੀਂ ਅੱਜ ਤੱਕ ਭਾਰਤ ਦੇ ਵਿੱਚ ਰਿਕਾਰਡ ਨਹੀਂ ਟੁੱਟਾ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਫਾਂਸੀ ਦੇ ਰੱਸੇ ਤੋਂ ਲਾਹ ਕੇ ਲਿਆਂਦਾ ਸੀ। ਹੁਣ ਕਈ ਲੋਕਾਂ ਨੂੰ ਇਹ ਪਤਾ ਹੈ ਕਿ ਫਾਂਸੀ ਦੇ ਰੱਸੇ ਤੋਂ ਲਾਹਿਆ ਸੀ, ਪਰ ਫਾਂਸੀ ਹੋਈ ਕਿਉਂ ਸੀ ਉਹ ਨਹੀਂ ਪਤਾ। ਉਸ ਯੋਧੇ ਤੇ ਇੰਦਰਾ ਗਾਂਧੀ ਦੇ ਕਤਲ ਦਾ ਪਰਚਾ ਸੀ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਤੇ ਨਜਾਇਜ਼ NSA ਲਾ ਕੇ ਉਹਨੇ ਕੋਈ ਤੋਪ ਨਹੀਂ ਚਲਾਈ, ਬੰਦੂਕ ਨਹੀਂ ਚਲਾਈ, ਕੁਛ ਨਹੀਂ ਕੀਤਾ, ਸਿਰਫ ਆਪਣੀ ਕੌਮ ਦੀ ਵਿਗੜੀ ਸਵਾਰਨ ਦਾ ਯਤਨ ਕੀਤਾ।
ਤੇ ਜਦੋਂ ਉਹਨਾਂ ਨੇ ਇੰਨਾ ਘਿਨਾਉਣੀ ਹਰਕਤ ਕੀਤੀ ਹੈ, ਇਹ ਕਿਸੇ ਹੋਰ ਨੇ ਨਹੀਂ ਕੀਤੀ ਜਿਨ੍ਹਾਂ ਨੂੰ ਤੁਸੀਂ ਵੋਟ ਦੇ ਕੇ ਤਾਕਤ ਦਿੱਤੀ ਹੈ। ਉਹਦੇ ਵਿੱਚ ਵੀ ਤੁਹਾਡਾ ਕਸੂਰ ਨਹੀਂ। ਮੈਂ ਨੌਜਵਾਨੋਂ ਦੱਸ ਦੇਣਾ ਚਾਹੁੰਦਾ, ਅਸੀਂ ਤੁਹਾਨੂੰ ਦੋਸ਼ ਨਹੀਂ ਦਿੰਦੇ, ਕਿਉਂਕਿ ਤੁਹਾਡੇ ਕੋਲ ਰਸਤਾ ਕੋਈ ਹੋਰ ਨਹੀਂ ਸੀ। ਤੁਸੀਂ ਹਿਰਖ ਦੇ ਮਾਰੇ ਨਰਕ ਨੂੰ ਗਏ, ਕਿਉਂਕਿ ਤੁਸੀਂ ਇਹ ਮਨ ਬਣਾ ਲਿਆ ਸੀ ਕਿ ਅਸੀਂ ਕੈਪਟਨ ਤੇ ਬਾਦਲ ਆਉਣ ਹੀ ਨਹੀਂ ਦੇਣਾ, ਅਗਾੜੀ ਸਾਨੂੰ ਹੋਰ ਵੀ ਖਮਿਆਜਾ ਭੁਗਤਣਾ ਪਊ ਤੇ ਅਸੀਂ ਭੁਗਤ ਲਾਂਗੇ। ਇਹ ਬੜੀ ਵਧੀਆ ਗੱਲ ਸੀ। ਹੁਣ ਸਾਡੇ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਬੈਠੇ ਆ, ਮੇਰੀ ਭੈਣ ਗੁਰਪ੍ਰੀਤ ਦੀ ਵਾਈਫ ਬੈਠੀ ਹੈ, ਜਿਹੜਾ ਵੀਰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ, ਮੇਰਾ ਗਵਾਂਢੀ ਹੈ। ਸਤਿਕਾਰਯੋਗ ਚਾਚਾ ਪਲਵਿੰਦਰ ਸਿੰਘ ਜੀ ਬੈਠੇ ਆ, ਵਰਾਣਾ ਸਾਹਿਬ ਜੀ ਬੈਠੇ, ਬਚੜੇ ਸਾਹਿਬ ਬੈਠੇ ਆ, ਗੋਪਾਲਾ ਸਾਹਿਬ ਬੈਠੇ ਆ, ਮੈਂ ਸਮਝਦਾ ਬੇਅੰਤ ਸਿੰਘ, ਜਿੰਨੇ ਵੀ ਰਮਨਦੀਪ ਸਿੰਘ ਦੇ ਘਰੇ ਆਪਾਂ ਬੈਠੇ ਰਵੀ ਦੇ। ਸੋ ਇਹ ਜਿਹੜਾ ਸਮਾਂ ਹੈ, ਅੱਜ ਮਤਦਾਨ ਕਰਨ ਦਾ ਸਮਾਂ ਹੈ। ਤੇ ਜੇ ਅਸੀਂ 1947 ਤੋਂ ਲੈ ਕੇ ਵੇਖੀਏ ਤਾਂ ਸਾਨੂੰ ਮਿਲਿਆ ਕੀ ਹੈ? ਇੱਕੋ ਹੀ ਅਧਿਕਾਰ ਮਿਲਿਆ ਕਿ ਤੁਸੀਂ ਮਤਦਾਨ ਕਰਕੇ ਆਪਣਾ ਸਰਪੰਚ ਚੁਣ ਸਕਦੇ ਹੋ, ਆਪਣਾ ਐਮਐਲਏ ਚੁਣ ਸਕਦੇ ਹੋ, ਆਪਣਾ ਜਿਹੜਾ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਚੁਣ ਸਕਦੇ ਹੋ। ਤੇ ਤੁਸੀਂ ਕਿਹਾ ਵੀ ਅਸੀਂ, ਕੁਝ ਬੰਦੇ ਸੋਸ਼ਲ ਮੀਡੀਆ ਤੇ ਗੱਲ ਕਹਿੰਦੇ ਆ ਕਿ ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਹੈ। ਕੁਝ ਬੰਦੇ ਝੂਠ ਨੂੰ ਸੱਚ ਬਣਾਉਣ 'ਚ ਬੜੇ ਮਾਹਿਰ ਹੁੰਦੇ ਆ। ਉਹ ਕਹਿੰਦਾ ਮੇਰਾ ਪੈਨ ਇਹਨਾਂ ਹਰਿਆ, ਮੇਰਾ ਹਰਿਆ ਪੈਨ ਇਹਨਾਂ ਲੋਕਾਂ ਵਾਸਤੇ ਚੱਲੂਗਾ। ਕੈਪਟਨ ਨੂੰ ਤੇ ਬਾਦਲ ਨੂੰ ਜਹਾਜ਼ 'ਚ ਬੈਠੇ ਨੂੰ ਲੋਕ ਨਹੀਂ ਦਿਸਦੇ ਧਰਨਿਆਂ ਤੇ, ਮੇਰੀ ਸੱਥਾ ਦੇ ਵਿੱਚੋਂ ਸਰਕਾਰ ਚੱਲੂਗੀ। ਅੱਜ ਉਹਦੀ ਦਿੱਲੀ 'ਚੋਂ ਚੱਲਦੀ ਹੈ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਹਾਂ ਕਿ ਹੁਣੇ ਹੁਣੇ ਇਹ ਗੱਲ ਹੋਈ ਹੈ ਐਨਐਸਏ ਦੀ। ਐਨਐਸਏ ਮੁਬਾਰਕ ਹੈ, ਇਹੋ ਜਿਹੀ ਐਨਐਸਏ ਜਿਨ੍ਹਾਂ ਨੇ ਸਾਨੂੰ ਇਕੱਠਿਆਂ ਨੂੰ ਕਰਕੇ ਬਿਠਾ ਦਿੱਤਾ ਹੈ ਤੇ ਕੌਮ ਇਕਜੁੱਟ ਹੋ ਕੇ ਲੜਾਈ ਲੜ ਰਹੀ ਹੈ। ਅੱਜ ਓਨੀ ਪੀੜ ਬੰਦੂਕ ਦੀ ਗੋਲੀ ਨਾਲ ਹੀ ਦਿੱਲੀ ਨੂੰ ਹੁੰਦੀ ਜਿੰਨੀ ਤੁਹਾਡੀ ਇੱਕ ਵੋਟ ਭਾਈ ਸਾਹਿਬ ਨੂੰ ਪਾਉਣ ਨਾਲ ਹੋਣੀ ਹੈ। ਇਹ ਮਤਦਾਨ ਜਿਹੜਾ ਸੋਚ ਸਮਝ ਕੇ ਕਰਨਾ ਚਾਹੀਦਾ। ਸੱਚੇ ਸਤਿਗੁਰ ਦੀ ਹਾਜ਼ਰੀ 'ਚ ਆਪਾਂ ਰੋਜ਼ ਜਾਂਦੇ ਆ, ਦੁੱਧ ਵੀ ਮੰਗਦੇ, ਪੁੱਤ ਵੀ ਮੰਗਦੇ, ਤੰਦਰੁਸਤੀ ਵੀ ਮੰਗਦੇ, ਕਾਰੋਬਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ। ਪਰ ਇਸ ਵਾਰ ਇਹ ਵੀ ਅਰਦਾਸ ਕਰੀਏ ਕਿ ਮਹਾਰਾਜ ਅਸੀਂ ਹੋਰ ਦੀਪ ਸਿੰਘ ਸਿੱਧੂ ਸ਼ਹੀਦ ਨਹੀਂ ਕਰਾਉਣੇ, ਅਸੀਂ ਕਿੰਨੇ ਕੁ ਆਪਣੇ ਨੌਜਵਾਨਾਂ ਦਾ ਖੂਨ ਡੋਲਾਂਗੇ, ਫਿਰ ਜਾਗਾਂਗੇ। ਮੈਨੂੰ ਪਤਾ ਹੈ ਖੂਨ ਚੋਂ ਪੈਦਾ ਹੋਈ ਕੌਮ ਹੈ, ਕਲਗੀਆਂ ਵਾਲੇ ਨੇ ਸਰਬੰਸ ਦਾਨ ਕਰਕੇ ਖੂਨ ਚੋਂ ਪੈਦਾ ਕੀਤੀ ਹੈ ਕੌਮ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਪਰ ਅੱਜ ਸਾਨੂੰ ਦੀਪ ਸਿੰਘ ਸਿੱਧੂ ਨੇ ਖੂਨ ਡੋਲ ਕੇ ਇਕੱਠਿਆਂ ਕੀਤਾ, ਜਗਾਇਆ ਹੈ, ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਆਂਦਾ ਹੈ।
ਕਿ ਅਸੀਂ ਇਸ ਵਾਰ ਬਾਰ-ਬਾਰ ਇਹ ਗੱਲ ਕਹਿੰਦੇ ਆ ਕਿ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾ ਦਿਓ, ਮੁੜ ਕੇ ਜੋ ਮਰਜ਼ੀ ਕਰ ਲਿਓ। ਤੇ ਇੱਕ ਨੌਜਵਾਨ ਆਂਦਾ ਕਿ ਮੁੜ ਕੇ ਸਾਡੇ ਪੱਠੇ ਪਾ ਕੇ ਜਾਂਦੇ, ਇਹਨਾਂ ਨੂੰ ਵੋਟਾਂ ਪਾਵਾਂਗੇ ਅਸੀਂ ਦਿੱਲੀ ਦੇ ਦਲਾਲਾਂ ਨੂੰ? ਬਿਲਕੁਲ ਨਹੀਂ। ਹੁਣ ਅਸੀਂ ਹੋਰ ਦੀਪ ਸਿੰਘ ਸਿੱਧੂ ਸ਼ਹੀਦ ਨਹੀਂ ਕਰਾਉਣੇ ਕਿ ਵਾਰ-ਵਾਰ ਇੱਕ ਨੌਜਵਾਨ ਸ਼ਹੀਦ ਹੋਇਆ ਕਰੂਗਾ ਤੇ ਅਸੀਂ ਇਕੱਠੇ ਹੋਇਆ ਕਰਾਂਗੇ, ਬਿਲਕੁਲ ਨਹੀਂ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿ ਜਾਂਦੇ, ਤਸਵੀਰ ਬਦਲਦੀ ਕੌਮਾਂ ਦੀ। ਤੁਹਾਡੇ ਭਾਈ ਤਾਰੂ ਸਿੰਘ ਵਰਗੀ ਤਸਵੀਰ ਜੇ ਦੁਨੀਆ ਦੇ ਵਿੱਚ ਕਿਸੇ ਕੋਲ ਹੈਗੀ ਹੈ ਤੇ ਮੈਨੂੰ ਦੱਸੋ। ਜੇ ਫਕੀਰੀ ਗੁਰੂ ਨਾਨਕ ਸਾਹਿਬ ਵਰਗੀ ਕਿਸੇ ਕੋਲ ਹੈਗੀ ਕੌਮ ਕੋਲ ਤੇ ਦੱਸੋ। ਜੇ ਕੁਰਬਾਨੀ ਦਸਵੇਂ ਪਾਤਸ਼ਾਹ ਜਿੰਨੀ ਕਿਸੇ ਦੀ ਹੈਗੀ ਆ ਤੇ ਕੋਈ ਮੈਨੂੰ ਦੱਸੋ ਦੁਨੀਆ ਦੇ ਵਿੱਚ। ਸਾਡੀ ਕੌਮ ਲਾਈਨਾਂ 'ਚ ਲੱਗ ਕੇ ਆਟਾ ਦਾਲ ਮੰਗਣ ਵਾਲੀ ਨਹੀਂ, ਇਹ ਪੱਗਾਂ ਬੰਨ੍ਹ ਕੇ ਭਿਖਾਰੀਆਂ ਵਾਂਗੂ ਲਾਈਨਾਂ 'ਚ ਲੱਗਣ ਵਾਲੀ ਨਹੀਂ, ਇਹ ਗਲੀਆਂ ਨਾਲੀਆਂ ਦੇ ਵਿੱਚ ਉਲਝੀ ਰਹਿਣ ਵਾਲੀ ਨਹੀਂ। ਇਹ ਤਾਂ ਆਪਣੀ ਬਾਦਸ਼ਾਹੀ ਦਾ ਪ੍ਰਤੀਕ ਹੈ। ਆਪਣੀ ਬਾਦਸ਼ਾਹੀ ਇਹਨਾਂ ਨਵਾਂ ਹੀ ਰਾਜ ਉੱਡ ਮਾਣਿਆ ਹੈ। ਤੇ ਜਿਹੜੇ 900 ਸਾਲ ਗੁਲਾਮ ਰਹਿਣ ਵਾਲੀ ਕੌਮ ਅੱਜ ਰਾਜ ਭਾਗ ਕਰਦੀ ਹੈ ਤੇ ਉਹ ਕਹਿੰਦੀ ਹਿੰਦੂ ਰਾਸ਼ਟਰ ਬਣਾਉਣਾ ਹੈ, ਤੇ ਸਿੱਖਾਂ ਦਾ ਤਖਤ ਚੁੱਪ ਕਰਕੇ ਬੈਠਾ। ਸਿੱਖਾਂ ਦੀ SGPC ਜਿਹੜੀ ਭਾਈ ਲਛਮਣ ਸਿੰਘ ਧਾਰੋਵਾਲ ਨੇ 1925 ਦੇ ਵਿੱਚ ਹੋਂਦ 'ਚ ਲੈ ਕੇ ਆਂਦੀ ਸੀ ਕਿ ਮੇਰੀ ਕੌਮ ਤੇ ਜਦੋਂ ਬਿਪਤਾ ਪਵੇ ਤੇ ਸਾਡੀ ਸੰਸਥਾ, ਸਾਡੀ SGPC ਬੋਲੇ, ਸਾਡਾ ਤਖਤ ਹੁਕਮ ਕਰੇ ਕਿ ਕੌਮ ਇਕੱਠੀ ਹੋਵੇ, ਅਸੀਂ ਆਪਣੇ ਨੌਜਵਾਨ ਅੰਮ੍ਰਿਤ ਸੰਚਾਰ ਕਰਦੇ ਸਿੰਘ ਡਿਬਰੂਗੜ੍ਹ ਨਹੀਂ ਜਾਣ ਦੇਣੇ, ਤੇ ਕਿਸੇ ਦੀ ਕੀ ਤਾਕਤ ਸੀ ਲੈ ਜਾਂਦਾ। ਪਰ ਜਦੋਂ ਸਾਡੇ ਆਪਣੇ ਪਰਾਏ ਹੋ ਜਾਣ ਫਿਰ ਕੋਈ ਬਾਤ ਨਹੀਂ ਜੇ ਪੁੱਛਦਾ। ਮੈਨੂੰ ਪਤਾ ਹੈ ਕਿੰਨਾ ਸਮਾਂ ਧਰਨੇ ਤੇ ਪਰਿਵਾਰ ਬੈਠਾ ਰਿਹਾ, ਅਸੀਂ ਜਾਂਦੇ ਰਹੇ ਹਾਂ, ਪਰ ਅੱਜ ਮੌਕਾ ਵੇਖ ਕੇ ਤੁਸੀਂ ਉਸ ਮੌਕੇ ਦੀ ਜਿਹੜੀ ਨਬਜ ਪਛਾਣੀ ਹੈ ਤੇ ਮੈਂ ਸਮਝਦਾ ਕਿ ਬਹੁਤ ਵੱਡੀ ਜਿੱਤ ਹੋਵੇਗੀ ਪੰਜਾਬ ਦੀ ਤੇ ਪੰਥ ਦੀ। ਤੇ ਆਪਾਂ ਇਹ ਵੀ ਸੋਚੀਏ ਕਿ ਜੇ ਮੋਦੀ ਸਾਹਿਬ ਕਤਰ ਦੇ ਵਿੱਚੋਂ 8 ਹਿੰਦੂਆਂ ਨੂੰ ਛੁਡਾ ਕੇ ਲੈ ਕੇ ਆਏ ਆ, ਉਹ ਹਿੰਦੂਆਂ ਨੇ ਕੋਈ ਚੰਗਾ ਕੰਮ ਨਹੀਂ ਸੀ ਕੀਤਾ, ਉਹ ਸੰਗੀਨ ਜੁਰਮਾਂ ਹੇਠ ਉਹਨਾਂ ਨੂੰ ਫਾਂਸੀ ਹੋਈ ਸੀ ਕਤਰ ਦੇ ਵਿੱਚ, ਤੇ ਮੋਦੀ ਸਾਹਿਬ ਉਹਨਾਂ ਨੂੰ ਛੁਡਾ ਕੇ ਲੈ ਕੇ ਆਏ ਕਿਉਂਕਿ ਉਹ ਰਾਜ ਭਾਗ ਕਰਦੇ ਆ। ਪਰ ਸਾਡੇ ਤਖਤ ਨੇ ਅੱਜ ਤੱਕ ਸਾਡੇ ਵਾਸਤੇ ਹਾਂ ਦਾ ਨਾਰਾ ਨਹੀਂ ਮਾਰਿਆ, ਜਿੰਨਾ ਮਰਜ਼ੀ ਅਸੀਂ ਜ਼ੋਰ ਲਾਈ ਜਾਈਏ। ਉਹਨਾਂ ਨੇ ਸਗੋਂ ਉਲਟਾ ਇਹ ਕਿਹਾ ਕਿ ਇਹਨਾਂ ਨੂੰ ਜਲਦੀ ਅੰਦਰ ਦਿਓ, ਇਹਨਾਂ ਨੇ ਤਾਂ ਪੰਜਾਬ ਨੂੰ ਅੱਗ ਲਾ ਦਿੱਤੀ ਹੈ। ਸੋ ਮੈਨੂੰ ਦੱਸੋ, ਜੇ ਐਡੀ ਵੱਡੀ ਗਿਣਤੀ 'ਚ ਤੁਸੀਂ ਬੈਠੇ ਹੋ ਤੇ ਇਹਦਾ ਮਤਲਬ ਤੁਸੀਂ ਅਮ੍ਰਿਤਪਾਲ ਸਿੰਘ ਦੇ ਹਾਮੀ ਹੋ, ਤੁਹਾਡੇ ਵਾਸਤੇ ਉਹਨਾਂ ਕੋਈ ਚੰਗਾ ਕੰਮ ਕੀਤਾ ਹੈ। ਤੇ ਜਿਹੜੇ ਚੰਦ ਕੁ ਬੰਦੇ ਇਹ ਗੱਲਾਂ ਬੋਲਦੇ ਅੱਗ ਲਾ ਦਿੱਤੀ ਹੈ, ਕਿ ਉਹ ਦੁਬਾਰਾ ਸਾਡੇ ਪੰਜਾਬ 'ਚ ਸਾਡੇ ਘਰਾਂ 'ਚ ਵੜ ਕੇ ਵੋਟ ਮੰਗਣਗੇ? ਹੁਣ ਧੜਿਆਂ ਦੀ ਗੱਲ ਕੀਤੀ ਹੈ ਕਿ ਧੜਿਆਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਸਮਰਥਨ ਕਰਨਾ ਚਾਹੀਦਾ ਹੈ, ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ। ਕਿ ਇਹ ਜਿੱਤ ਤੋਂ ਬਾਅਦ ਆਪਾਂ ਫੇਰ ਉਹਨਾਂ ਘੁਰਨਿਆਂ 'ਚ ਹੀ ਵੜ ਜਾਂਗੇ ਜਿੱਥੋਂ ਨਿਕਲੇ ਆ? ਕਿ ਉਸ ਤੋਂ ਬਾਅਦ ਸਾਡਾ ਇਹ ਮਸਲੇ ਹੱਲ ਹੋ ਜਾਣਗੇ? ਸਿੱਖਾਂ ਨੂੰ ਆਪਣੀ ਸਿਆਸਤ ਸਿਰਜਣੀ ਪੈਣੀ ਹੈ। ਜੇ ਤੁਸੀਂ ਧੜਾ ਬਣਾਉਣਾ ਹੈ, ਧੜੇ ਤੋਂ ਬਗੈਰ ਸਰਦਾ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਆ, ਪਰ ਧੜਾ ਬਣਾਇਓ ਸ੍ਰੀ ਅਕਾਲ ਤਖਤ ਸਾਹਿਬ। ਜੇ ਭਾਈ ਅੰਮ੍ਰਿਤਪਾਲ ਸਿੰਘ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੇ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਆ, ਫਿਰ ਤੁਹਾਡਾ ਉਹ ਧੜਾ ਹੋਣਾ ਚਾਹੀਦਾ ਹੈ। ਤੇ ਜਿਹੜਾ ਵੀ ਬੰਦਾ, ਭਾਵੇਂ ਉਹ ਮੈਂ ਹੋਵਾਂ ਜਾਂ ਕੋਈ ਵੀ ਹੋਵੇ, ਤੁਸੀਂ ਜ਼ਰੂਰ ਜਾਗਦੇ ਰਹੋ, ਪਛਾਣਦੇ ਰਹੋ। ਜਿਹੜਾ ਵੀ ਬੰਦਾ RSS BJP ਦੀ ਸੋਚ ਤੇ ਚੱਲਦਾ ਹੈ, ਉਹ ਪੰਜਾਬੀਆਂ ਦੀ ਤੇ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਦਾ ਹੈ, ਕਿਤੇ ਉਹਨੂੰ ਆਪਣਾ ਧੜਾ ਨਾ ਮੰਨ ਲਿਓ। ਆਉਣ ਵਾਲਾ ਤੁਹਾਡੇ ਬੱਚਿਆਂ ਦਾ ਭਵਿੱਖ ਬਹੁਤ ਖਤਰੇ 'ਚ ਹੈ। ਤੁਹਾਡੇ ਇੱਥੇ ਧੁੰਨ ਢਾਏ ਵਾਲੇ ਦੇ ਵਿੱਚੋਂ 40 ਮੁੰਡੇ ਨਸ਼ੇ ਦੀ ਭੇਟ ਚੜ੍ਹ ਗਏ, ਇੱਕ ਪਿੰਡ ਦੇ 3 ਸਰਪੰਚ ਹੀ ਨਸ਼ੇ ਦੀ ਭੇਟ ਚੜ੍ਹ ਗਏ। ਤੇ ਜਿੱਦਣ ਤੁਹਾਡੇ ਹੜ੍ਹਾਂ ਦੇ ਨਾਲ ਇੱਥੇ ਠਾਠਾਂ ਮਾਰਦਾ ਦਰਿਆ ਕੰਢਿਆਂ ਨਾਲ ਖਹਿ ਕੇ ਵਗਦਾ ਸੀ, 2 ਮਹੀਨੇ ਲਗਾਤਾਰ ਵਗਦਾ ਰਿਹਾ। ਆ ਬੈਠਾ ਰਮਨਦੀਪ ਸਿੰਘ, ਇਹ ਕਹਿੰਦਾ ਸਰਦਾਰ ਮਾਨ ਨੂੰ ਲੈ ਕੇ ਆਓ, ਸਾਡੀਆਂ ਫਸਲਾਂ ਦਾ ਬੇੜਾ ਗਰਕ ਹੋ ਗਿਆ ਤੇ ਅੱਜ ਤੱਕ ਸਾਨੂੰ ਕੁਛ ਨੇ ਹਾਲ ਨਹੀਂ ਪੁੱਛਿਆ, ਸਾਡਾ ਤਾਂ ਦਰਿਆ ਲੱਥਣ ਦਾ ਨਾਂ ਨਹੀਂ ਲੈਂਦਾ। ਤੇ ਸਰਦਾਰ ਮਾਨ ਦੂਜੀ ਵਾਰੀ ਆਏ ਤੇ ਉਹਨਾਂ ਨੇ ਲਾਈਵ ਹੋ ਕੇ ਹਾਈ ਕੋਰਟ ਦੇ ਵਿੱਚ ਲਖਣ ਰੰਜਨਪਾਲ, ਜਿਹੜੇ ਰੰਜਨਪਾਲ ਲਖਣ ਜੀ ਸਾਡੇ, ਤੇ ਨਾਲ ਉਹਨਾਂ ਨੇ ਲਾਈਵ ਹੋ ਕੇ ਗੱਲ ਕਹੀ ਕਿ ਜਦੋਂ ਸੈਟਲਾਈਟ ਕੈਮਰੇ ਜਿਹੜੇ ਲੱਗੇ ਹੁੰਦੇ ਉਹ ਦੱਸਦੇ ਆ ਕਿ ਕਿੱਥੇ ਅੱਜ ਬੱਦਲ ਫਟਣਾ ਤੇ ਕਿੱਥੇ ਜ਼ਿਆਦਾ ਬਾਰਿਸ਼ ਹੋਣੀ ਹੈ, ਤੇ ਹਮੇਸ਼ਾ ਹੀ ਡੈਮ ਨੂੰ, ਭਾਖੜਾ ਡੈਮ ਨੂੰ ਨੀਵਾਂ ਕੀਤਾ ਜਾਂਦਾ ਹੈ, ਉਹਦੀ ਮੈਨੇਜਮੈਂਟ ਕੰਮ ਕਰਦੀ ਹੈ। ਤੇ ਅੱਜ ਜਦੋਂ ਦਿੱਲੀ ਦੀ ਹਿੱਕ ਤੇ ਸਾਡੇ ਪੰਜਾਬੀਆਂ ਨੇ ਧਰਨਾ ਲਾਇਆ ਹੈ ਵੱਡੇ ਵੱਡੇ ਟਰੈਕਟਰ ਖੜ ਕੇ, ਤੇ ਇਹ ਮੋਦੀ ਦੀਆਂ ਅੱਖਾਂ 'ਚ ਰੜਕਣ ਲੱਗ ਪਏ। ਤੇ ਉਹਨਾਂ ਨੇ ਕਿਹਾ ਇਹਨਾਂ ਦੀਆਂ ਜ਼ਮੀਨਾਂ ਰੋੜ ਕੇ ਵੀ ਮੈਂ ਇਹਨਾਂ ਦੀ ਨਸਲਕੁਸ਼ੀ ਕਰ ਸਕਦਾ ਹਾਂ, ਗੈਂਗਸਟਰ ਕਹਿ ਕੇ ਵੀ ਇਹਨਾਂ ਦੇ ਬੱਚਿਆਂ ਨੂੰ ਮਾਰ ਸਕਦਾ, ਨਸ਼ੇ ਦੀ ਭੇਟ ਵੀ ਚੜਾ ਸਕਦਾ, ਵਿਦੇਸ਼ ਵੀ ਭੇਜ ਸਕਦਾ, ਤੇ ਮੈਂ ਇਹਨਾਂ ਦੀਆਂ ਫਸਲਾਂ ਵੀ ਬਰਬਾਦ ਕਰ ਸਕਦਾ ਹਾਂ। ਤੇ ਉਹਨਾਂ ਨੇ ਭਾਖੜਾ ਨੀਵੀਂ ਨਹੀਂ ਕੀਤੀ ਤੇ ਦਰਿਆ ਕੰਢਿਆਂ ਤੱਕ ਵਗਦਾ ਆਇਆ, ਜਿਹਦੇ ਨਾਲ ਸਾਡੀ ਲੱਖਾਂ ਏਕੜ ਫਸਲ ਬਰਬਾਦ ਹੋ ਗਈ। ਸਰਦਾਰ ਮਾਨ ਕਹਿੰਦੇ ਕਿ ਮੈਨੂੰ 1 ਲੱਖ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਚਾਹੀਦਾ ਸਾਡੇ ਸਿੱਖਾਂ ਨੂੰ। ਤੇ ਉਸ ਵੇਲੇ ਮੈਨੂੰ ਅਗਲੇ ਦਿਨ ਰਮਨਦੀਪ ਸਿੰਘ ਨੇ ਫੋਨ ਕੀਤਾ, ਤੁਹਾਡੇ ਜਿੱਥੇ ਤੁਸੀਂ ਬੈਠੇ ਹੋ, ਮੈਨੂੰ ਕਹਿੰਦਾ ਕਮਾਲ ਹੋ ਗਈ ਬਲੇਰ ਸਾਹਿਬ, ਜਿਹੜਾ ਦਰਿਆ ਗਜਾਂ ਦੇ ਗੱਜ ਪਿੱਛੇ ਚੱਲ ਗਿਆ, 2 ਮਹੀਨੇ ਤੋਂ ਲੱਥਣ ਦਾ ਨਾਂ ਨਹੀਂ ਸੀ ਲੈਂਦਾ। ਕਾਰਨ ਕੀ? ਕਾਰਨ ਇਹ ਕਿ ਮਾਨ ਸਾਹਿਬ ਕਹਿੰਦੇ ਕਿ ਤੁਹਾਡੇ ਵਿੱਚ ਕਸੂਰ ਹੈ, ਤੁਸੀਂ ਸਾਨੂੰ ਬਰਬਾਦ ਕਰਨਾ ਚਾਹੁੰਦੇ ਹੋ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ MP ਬਣਾ ਕੇ ਪਾਰਲੀਮੈਂਟ 'ਚ ਭੇਜ ਦੋਗੇ, ਕਿ ਸਾਡੀ ਗੱਲ ਵਧੂਗੀ ਨਹੀਂ? ਅਸੀਂ ਤਕੜੇ ਹੋਵਾਂਗੇ, ਸਾਨੂੰ ਤਾਕਤ ਮਿਲੂਗੀ, ਅਸੀਂ UNO ਤੱਕ ਆਪਣੀ ਗੱਲ ਪਹੁੰਚਾਵਾਂਗੇ ਕਿ ਸਿੱਖ ਗੁਲਾਮ ਹੈ, ਗੁਲਾਮੀ ਵਾਲੀ ਜ਼ਿੰਦਗੀ ਬਸਰ ਕਰ ਰਹੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਖਾਲਸਾ ਜੀ, ਟੂਕ ਮਾਤਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹੀ ਸੀ, ਬੀਬੀ ਜੀ ਤੁਹਾਡੇ ਨਾਲ ਤੁਰੇ ਆ, ਜੋ ਵੀ ਖਮਿਆਜਾ ਭੁਗਤਣਾ ਪਊਗਾ ਤੇ ਮੈਂ ਉਹਦੇ ਲਈ ਤਿਆਰ ਹਾਂ। ਪਰ ਜਦੋਂ ਇਹ ਐਂਡ ਵਾਲਾ ਦਿਨ ਆਇਆ, ਘੁਸਰ ਮੁਸਰ ਹੋਈ, ਵਿਰੋਧੀ ਰਵਾਇਤੀ ਪਾਰਟੀਆਂ ਦੇ ਵਕੀਲਾਂ ਨੇ ਆਣ ਕੇ ਇਤਰਾਜ਼ ਲਾਉਣੇ ਸ਼ੁਰੂ ਕੀਤੇ। ਅੱਜ ਵੀ ਜਿਹੜੇ ਇੱਥੇ ਕਈ ਜਥੇਦਾਰ ਹੀਰਾ ਸਿੰਘ ਭੈਲ ਸਾਹਿਬ ਬੈਠੇ ਆ, ਤੁਸੀਂ ਜਦੋਂ ਵੀ ਕਿਤੇ ਜਾਓਗੇ ਦਫ਼ਤਰ ਤੇ ਪੁੱਛੋ ਵੀ ਕਿਹੜੀ ਪਾਰਟੀ ਦਾ ਕਿਹੜਾ ਵਕੀਲ ਆਇਆ ਸੀ, ਕਿਹੜੀ ਪਾਰਟੀ ਦਾ ਕਿੱਥੋਂ ਵਕੀਲ ਆਇਆ ਸੀ, ਉਹਨਾਂ ਨੇ ਆਣ ਕੇ ਇਤਰਾਜ਼ ਕੀ ਲਾਏ। ਸਾਡੀ ਕਾਗਜ਼ ਰਿਜੈਕਟ ਕਰਾਉਣ ਵਾਸਤੇ ਪਰਸੋਂ ਦੀ ਤਿਆਰੀ ਕੀਤੀ ਗਈ ਸੀ ਤੇ ਮੈਨੂੰ ਇਹ ਹੁਕਮ ਹੋਇਆ ਸੀ ਕਿ ਜੇ ਆਪਾਂ ਮੈਦਾਨ ਖਾਲੀ ਛੱਡ ਦਿੱਤਾ, ਵਿਰੋਧੀਆਂ ਨੂੰ ਇਹ ਦਿੱਲੀ ਨੂੰ ਪਤਾ ਲੱਗ ਗਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਮੈਦਾਨ ਖਾਲੀ ਹੋ ਗਿਆ ਹੈ, ਤੇ ਹੁਣ ਭਾਈ ਅਮ੍ਰਿਤਪਾਲ ਸਿੰਘ ਦੇ ਕਾਗਜ਼ ਵੀ ਰਿਜੈਕਟ ਕਰ ਦਿਓ, ਫਿਰ ਦਿੱਲੀ ਦਾ ਬੰਦਾ ਹੀ ਜਿੱਤੂਗਾ, ਹੋਰ ਕੋਈ ਰਾਹ ਹੀ ਨਹੀਂ ਸੀ ਜਾਣਾ। ਤੇ ਮੈਨੂੰ ਇਸ ਗੱਲ ਦਾ ਫਖਰ ਸੀ ਕਿ ਸਾਡੇ ਲੀਡਰ ਨੇ ਅੱਜ ਤੱਕ ਜੋ ਕਿਹਾ ਉਹਨੂੰ ਥੁੱਕ ਕੇ ਚੱਟਿਆ ਨਹੀਂ, ਉਹਦੇ ਤੇ ਪੂਰਾ ਪਹਿਰਾ ਦਿੱਤਾ ਹੈ। ਤੇ ਮੈਂ ਅਰਦਾਸ ਕੀਤੀ, ਮੇਰੇ ਨਾਲ ਜਸਵੀਰ ਸਿੰਘ ਬਚੜੇ ਸਾਹਿਬ ਬੈਠੇ, ਲਖਬੀਰ ਸਿੰਘ ਸੁੱਗਾ, ਵੀਰ ਮੇਰਾ ਚਮਕੌਰ ਸਿੰਘ, ਮੇਰੇ ਵਿਰਸਾ ਸਿੰਘ ਤੇ ਆ ਵਰਾਣਾ ਸਾਹਿਬ ਤੁਹਾਡੇ ਨਾਲ ਬੋਲ ਕੇ ਗਏ ਆ। ਇਹਨਾਂ ਨੂੰ ਪੁੱਛਿਓ ਜਿਹੜਾ ਸ਼ੁਕਰਾਨਾ ਅਸੀਂ ਅੱਜ ਗੁਰੂ ਰਾਮਦਾਸ ਸਾਹਿਬ ਮਹਾਰਾਜ ਸਾਹਿਬ ਦਾ ਕੱਲ ਕਰਕੇ ਆਏ ਆ, ਅਸੀਂ ਅਰਦਾਸ ਕੀਤੀ ਸੀ ਕਿ ਮਹਾਰਾਜ ਵਿਰੋਧੀ ਦੀਆਂ ਚਾਲਾਂ ਫੇਲ ਹੋ ਜਾਣ ਤੇ ਸਾਡੇ ਭਾਈ ਅਮ੍ਰਿਤਪਾਲ ਸਿੰਘ ਦੇ ਕਾਗਜ਼ ਪਾਸ ਹੋ ਜਾਣ। ਤੇ ਜਦੋਂ ਕਾਗਜ਼ ਪਾਸ ਹੋਏ ਆ ਤੇ ਉਸੇ ਵੇਲੇ ਅਸੀਂ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਆ ਕੱਲ। ਤੇ ਜਿਹੜੀ ਸਿਰ ਤੇ ਬਹਿ ਕੇ ਜ਼ਾਲਮ ਹੁਕਮ ਕਰਦਾ ਹੁੰਦਾ ਸੀ ਇਹਨਾਂ ਦੇ ਬੰਦ ਬੰਦ ਕੱਟ ਦਿਓ, ਇਹਨਾਂ ਨੂੰ ਦੇਗਾਂ 'ਚ ਬਾਲ ਦਿਓ, ਇਹਨਾਂ ਨੂੰ ਰੂੰ 'ਚ ਵਲੇਟ ਕੇ ਸਾੜ ਦਿਓ, ਉਸ ਤਖਤ ਦੇ ਲਾਗੇ ਖਲੋ ਕੇ ਮੈਂ ਇਹ ਬੇਨਤੀ ਕੀਤੀ ਕਿ ਅੱਜ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਆ ਤੇ ਤਕੜੇ ਹੋ ਕੇ। ਉਹਦੀ ਸਿਲ ਦਾ ਮਤਲਬ ਇਹ ਸੀ ਕਿ ਜੱਸਾ ਸਿੰਘ ਰਾਮਗੜੀਆ ਉਹ ਸਿਲ ਲੈ ਕੇ ਇੱਥੇ ਆਏ ਸਨ। ਜਿਹੜੀ ਵੀ ਕੌਮ ਨੇ ਫਤਿਹ ਕੀਤੀ ਅੱਜ ਤੱਕ, 14 ਜੰਗਾਂ ਸਾਡੇ ਦਸਵੇਂ ਪਾਤਸ਼ਾਹ ਨੇ ਲੜੀਆਂ, ਕਿਤੇ ਵੀ ਚੜ੍ਹਾਈ ਨਹੀਂ ਕੀਤੀ ਤੇ ਫਤਿਹ ਸਾਰੀਆਂ ਕੀਤੀਆਂ। ਉਹ ਜੰਗ ਜ਼ੁਲਮ ਦੇ ਖਿਲਾਫ ਸੀ, ਨਾ ਕਿ ਜਾਇਦਾਦ ਦੇ ਖਿਲਾਫ। ਅੱਜ ਭਾਈ ਅਮ੍ਰਿਤਪਾਲ ਸਿੰਘ ਕੇ ਵੱਟ ਬੰਨੇ ਦੇ ਰੌਲੇ ਨਾਲ ਅੰਦਰ ਨਹੀਂ ਗਏ, ਉਹ ਸਾਡੀ ਪੱਗ ਦਾ, ਸਿੱਖ ਕੌਮ ਦਾ, ਪੰਜਾਬ ਦਾ ਤੇ ਕੌਮ ਦਾ ਕਰਕੇ ਗਏ। ਸੋ ਜਿੰਨਿਆਂ ਵੀ ਆਪਾਂ ਕਹਿ ਸਕਦੇ ਆ ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਲੜੀ ਗਈ ਹੈ ਤੇ ਉਹਨਾਂ ਨੂੰ ਖਮਿਆਜੇ ਭੁਗਤਣੇ ਪਏ ਆ। ਸਾਨੂੰ ਕੋਈ ਚਿੰਤਾ ਨਹੀਂ, ਕੌਣ ਡਰਦਾ ਹੈ ਮੌਤ ਤੋਂ, ਕੌਣ ਜੇਲ੍ਹ ਤੋਂ ਡਰਦਾ ਹੈ? ਗੱਲ ਤੇ ਇਹ ਹੈ ਕਿ ਅਸੀਂ ਆਪਣੀ ਪੰਜਾਬ ਦੀ ਸਿਆਸਤ ਸਿਰਜਣੀ ਹੈ। ਤੇ ਫਿਰ ਮੈਂ ਉਹ ਕਾਗਜ਼ ਜਿਹੜੇ ਆ ਅੰਮ੍ਰਿਤਸਰ ਤੋਂ ਆਣ ਕੇ ਅੱਜ ਤੜਕੇ ਅਰਦਾਸ ਬੇਨਤੀ ਕਰਕੇ ਆਣ ਕੇ ਵਾਪਸ ਲਏ ਆ।
ਬੋਲੇ ਸੋ ਨਿਹਾਲ।
ਉਹ ਇਸੇ ਕਰਕੇ ਸੀ ਕਿ ਦਿੱਲੀ ਨੂੰ ਪਤਾ ਲੱਗ ਜੇ, ਜੇ ਭਾਈ ਸਾਹਿਬ ਨੂੰ ਪਾਸੇ ਕਰਾਂਗੇ ਤੇ ਮੈਦਾਨ ਖਾਲੀ ਨਹੀਂ ਹੋਣਾ, ਮੈਦਾਨ ਦੇ ਵਿੱਚ ਮਗਰ ਫਿਰ ਸਾਡੇ ਹੈਗੇ ਆ। ਸੋ ਇਸ ਕਰਕੇ ਉਹਨਾਂ ਤੇ ਦਬਾਅ ਬਣਿਆ ਤੇ ਉਹਨਾਂ ਨੇ ਕਿਹਾ ਜਿਉਂ ਦਾ ਤਿਉਂ ਰਹਿਣ ਦਿਓ। ਸੋ ਮੈਂ ਸਮਝਦਾ ਕਿ ਕਦੇ ਵੀ ਉਹ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਕੌਮ ਦੇ ਵਿੱਚ ਕੱਲ ਨੂੰ ਫਿਰ ਸਵਾਲ ਖੜੇ ਹੋਣ, ਤੇ ਗੁਰੂ ਸਾਹਿਬ ਤੋਂ ਵੱਡੀ ਕੋਈ ਚੀਜ਼ ਨਹੀਂ। ਤਕੜੇ ਹੋ ਕੇ ਆਪਾਂ ਹਾਂ ਦਾ ਨਾਰਾ ਮਾਰੀਏ। ਅੱਜ ਤੱਕ ਸਾਨੂੰ ਟਿਕ ਕੇ ਨਹੀਂ ਬਹਿਣ ਦਿੱਤਾ ਕਿਸੇ ਨੇ, ਕਿਸੇ ਨੇ ਨਹੀਂ ਇਕੱਠੇ ਹੋਣ ਦਿੱਤਾ। ਜੇ ਕੋਈ ਦੋ ਕੌਮੀ ਜਰਨੈਲ ਗੱਲ ਕਰਦੇ ਆ ਤਾਂ ਉਹਨਾਂ ਦੇ ਵਿੱਚ ਦਫਾੜ ਪਾਉਣ ਵਾਲੇ ਬਹੁਤ ਜ਼ਿਆਦੇ। ਹੁਣ ਵੀ ਆਉਣ ਵਾਲੇ ਸਮੇਂ 'ਚ ਇਹੋ ਕੁਝ ਹੋਣਾ ਹੈ, ਪਰ ਤੁਸੀਂ ਵਾਚਣਾ ਬਰੀਕ ਛਾਨਣੀ ਮਾਰਨੀ ਹੈ ਕਿ ਆਪਾਂ ਦੋਵਾਂ ਜਰਨੈਲਾਂ ਨੂੰ ਇਕੱਠਿਆਂ ਇਹੀ ਅਰਦਾਸ ਕਰਨੀ ਹੈ ਕਿ ਮਹਾਰਾਜ ਪਾਰਲੀਮੈਂਟ 'ਚ ਵੀ ਸਾਡੀ ਆਵਾਜ਼ ਜਾਵੇ ਤੇ ਇੱਥੇ ਪੰਜਾਬ 'ਚ ਆਉਣ ਵਾਲੀ ਸਿਆਸਤ ਵੀ ਅਸੀਂ ਇਕੱਠੇ ਸਿਰਜੀਏ, ਜਿਹਦੇ ਨਾਲ ਅਸੀਂ ਆਪਣੇ ਰੂੜੀਆਂ ਤੇ ਖਿਲਾਰੇ ਗ੍ਰੰਥ ਦਾ ਬਦਲਾ ਵੀ ਲੈ ਸਕੀਏ ਤੇ ਆਪਣੇ ਸ਼ਹੀਦ ਕੀਤੇ ਹੋਏ ਸਿੰਘਾਂ ਦਾ ਬਦਲਾ ਵੀ ਲੈ ਸਕੀਏ। ਤੇ 328 ਸਰੂਪ ਕਿੱਥੇ ਆਓ, ਭਣਿਆਰੇ ਵਾਲੇ ਕੋਲ ਆ, ਸਰਸੇ ਵਾਲੇ ਕੋਲ ਆ, ਆਸ਼ੂਤੋਸ਼ ਕੋਲ ਆ, ਰਾਮ ਰਹੀਮ ਕੋਲ ਆ, ਸਿੱਖ ਕੌਮ ਨੂੰ ਕੋਈ ਪਤਾ ਨਹੀਂ। ਤੇ ਇਸ ਕਰਕੇ ਆਪਾਂ ਸਾਰਾ ਲੇਖਾ ਜੋਖਾ ਕਰੀਏ। ਤੇ ਮੈਂ ਇੰਨੀਆਂ ਬੇਨਤੀਆਂ ਨਾਲ ਸਤਿਕਾਰਯੋਗ ਮਾਤਾ ਬਲਵਿੰਦਰ ਕੌਰ ਜੀ ਦਾ ਤੇ ਸਾਰੇ ਆਪਣੇ ਵੀਰਾਂ ਦਾ, ਤੁਹਾਡਾ ਰਵੀ ਜੀ ਦਾ, ਚੋਲੇ ਤੋਂ ਸਾਡੇ ਸਵਿੰਦਰ ਸਿੰਘ ਪ੍ਰਧਾਨ ਕਾਕਾ ਜੀ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਬਹੁਤਾ ਵੱਡਾ ਬੁਲਾਰਾ ਨਹੀਂ ਗਾ ਤੇ ਭਾਈ ਸਾਹਿਬ ਨੇ, ਰਵੀ ਨੇ ਹੁਕਮ ਕੀਤਾ ਸੀ, ਕਿਉਂਕਿ ਇਹ ਸਿੰਘ ਸਾਹਿਬ ਜਿਹੜੇ ਭਾਈ ਸਾਹਿਬ ਦੇ ਨਾਲ ਜਦੋਂ ਤੋਂ ਦੁਬਈ ਤੇ ਆਏ ਭਾਈ ਸਾਹਿਬ, ਉਦੋਂ ਤੋਂ ਬਹੁਤ ਸਾਥ ਦਿੱਤਾ ਇਹਨਾਂ ਨੇ ਤੇ ਮੈਂ ਇਹਨਾਂ ਦਾ ਹੁਕਮ ਟਾਲ ਨਹੀਂ ਸਕਿਆ। ਤੇ ਮੈਂ ਤੁਹਾਡੇ ਨਾਲ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਪਹਿਲੀ ਗੱਲ ਤੇ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦੇ ਹਾਂ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਤੁਹਾਨੂੰ ਅਸੀਂ ਤੰਗ ਕੀਤਾ ਹੋਇਆ ਵਾ, ਤੇ ਮਾਫ ਕਰਿਓ, ਕਿਉਂਕਿ ਸਾਡੀਆਂ ਵੀ ਮਜਬੂਰੀਆਂ, ਹੋਰ ਕੋਈ ਸਾਡੇ ਕੋਲ ਚਾਰਾ ਨਹੀਂਗਾ। ਤੇ ਤੁਸੀਂ ਐਡਾ ਵੱਡਾ ਭਰਵਾਂ ਹੁੰਗਾਰਾ ਦੇ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ। ਤੇ ਮੈਂ ਤੁਹਾਨੂੰ ਕੁਝ ਗੱਲਾਂ ਕਰਨੀਆਂ। ਮੈਂ ਕੱਲ੍ਹ ਸਵੇਰੇ ਆਸਾ ਜੀ ਦੇ ਵਾਰ ਦਾ ਜਾਪ ਕਰ ਰਿਹਾ ਸੀ ਤੇ ਸ਼ਬਦ ਆਇਆ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹ, ਭੰਡ ਮੁਆ ਭੰਡ ਭਾਲੀਏ ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਅੱਜ ਰਾਤ ਸੌਣ ਤੋਂ ਪਹਿਲਾਂ ਮੈਨੂੰ ਨੀਂਦ ਨਹੀਂ ਸੀ ਆ ਰਹੀ ਤੇ ਮੈਂ ਸੋਚ ਰਿਹਾ ਸੀ ਵੀ ਗੁਰੂ ਪਾਤਸ਼ਾਹ ਨੇ ਏਡੀ ਵੱਡੀ ਗੱਲ ਕਹਿ ਦਿੱਤੀ ਆ ਵੀ ਹੋਰ ਕਿਸੇ ਵਾਸਤੇ ਸਪੈਸ਼ਲ ਗੱਲ ਕੋਈ ਨਹੀਂ ਕੀਤੀ ਤੇ ਇੱਕ ਬੀਬੀਆਂ ਵਾਸਤੇ ਏਡੀ ਵੱਡੀ ਸਪੈਸ਼ਲ ਗੱਲ ਕਿਉਂ ਕੀਤੀ ਆ। ਤੇ ਮੇਰੀ ਯਾਦ ਦੇ ਵਿੱਚ ਮਾਤਾ ਭਾਗ ਕੌਰ ਵੀ ਆਈ, ਮਹਾਰਾਣੀ ਜਿੰਦ ਕੌਰ ਵੀ ਆਈ ਤੇ ਆਪਣਾ ਘਰ ਪਰਿਵਾਰ ਵੀ ਯਾਦ ਆਇਆ। ਮਹਾਰਾਣੀ ਜਿੰਦ ਕੌਰ ਦਾ ਬੱਚਾ ਭਾਈ ਦਲੀਪ ਸਿੰਘ, ਜਿਹੜਾ ਆਖਰੀ ਵਾਰਸ ਸੀ ਸਿੱਖ ਰਾਜ ਦਾ, ਉਹਨਾਂ ਨੂੰ ਜਦੋਂ ਜਲਾਵਤਨੀ ਝੱਲਣੀ ਪਈ 13 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਇੰਗਲੈਂਡੀਏ ਲੈ ਗਏ ਤੇ ਮਹਾਰਾਣੀ ਜਿੰਦ ਕੌਰ ਨੇ ਨੇਪਾਲ ਦੇ ਵਿੱਚ ਪਨਾਹ ਲਈ ਨੇਪਾਲ ਦੇ ਬਾਦਸ਼ਾਹ ਕੋਲੋਂ। ਮਹਾਰਾਣੀ ਹੋਣ ਦੇ ਬਾਵਜੂਦ ਵੀ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਆਖਰੀ ਸਮੇਂ ਤੱਕ ਆਪਣੀਆਂ ਫੌਜਾਂ ਨੂੰ ਉਹ ਨਹੀਂ ਬਣਾ ਸਕੀ, ਆਪਣੇ ਨਾਲ ਨਹੀਂ ਮਿਲਾ ਸਕੀ ਕਿ ਗੋਰਿਆਂ ਨਾਲ ਲੜਿਆ ਜਾਵੇ।
ਤੇ ਅੱਜ ਵੀ ਮਾਈ ਭਾਗ ਕੌਰ ਦੀਆਂ ਵਾਰਸਾਂ ਬੈਠੀਆਂ ਨੇ। ਹੁਣ ਜੋ ਵੀ ਕੁਛ 18 ਤਰੀਕ ਤੋਂ ਲਾ ਕੇ ਜਦੋਂ ਭਾਈ ਸਾਹਿਬ ਦੇ ਪਿੱਛੇ ਪੁਲਿਸ ਲੱਗੀ ਤੇ ਉਦੋਂ ਲਾ ਕੇ ਅੱਜ ਤੱਕ ਸਾਡੇ ਪਰਿਵਾਰ ਦਾ ਖਾਸ ਕੋਈ ਯੋਗਦਾਨ ਨਹੀਂ ਆ। ਜੇ ਯੋਗਦਾਨ ਆ ਤੇ ਇਹ ਤੁਹਾਡੇ ਸਾਹਮਣੇ ਮਾਤਾ ਬੈਠੀ ਆ। ਸਾਰਾ ਪਰਿਵਾਰ ਇਹਨਾਂ ਦੀ ਉਂਗਲੀ ਫੜ ਕੇ ਸਮਝ ਲਓ ਚੱਲਿਆ ਵਾ। ਕਈਆਂ ਗੱਲਾਂ ਦੇ ਵਿੱਚ ਸਾਨੂੰ ਚੰਗਾ ਲੱਗਦਾ ਸੀ ਵੀ ਇਹ ਮਾਤਾ ਨੇ ਕਿਉਂ ਕੀਤਾ, ਕਿਵੇਂ ਕੀਤਾ, ਪਰ ਅਸੀਂ ਇਹ ਆ ਵੀ ਇਹਨਾਂ ਦੀ ਉਂਗਲੀ ਨਹੀਂ ਛੱਡੀ, ਇਹਨਾਂ ਦੇ ਪਿੱਛੇ ਪਿੱਛੇ ਤੁਰੇ। ਇਹਨਾਂ ਨੂੰ ਛੋਟੇ ਆ ਰਿਸ਼ਤੇ ਦੇ ਵਿੱਚ ਵੀ ਤੇ ਉਮਰ ਦੇ ਵਿੱਚ ਵੀ, ਕਿਉਂਕਿ ਭਾਈ ਤਰਸੇਮ ਸਿੰਘ ਜਿਹੜੇ ਵੱਡੇ ਭਰਾ ਨੇ ਸਾਡੇ। ਤੇ ਪਰ ਇਹ ਆ ਵੀ ਫਿਰ ਇਹ ਆ ਵੀ ਸੋਚਿਆ ਕਿ ਵਾਕਿਆ ਗੁਰੂ ਸਾਹਿਬ ਨੇ ਆ ਜਿਹੜਾ ਬੀਬੀਆਂ ਨੂੰ ਐਡੇ ਤਕੜਾ ਮਤਲਬ ਰੁਤਬਾ ਦਿੱਤਾ ਵਾ, ਇਹ ਕੋਈ ਛੋਟੀ ਗੱਲ ਨਹੀਂ ਆ। ਤੇ ਅੱਜ ਤੱਕ ਜੋ ਵੀ ਜਿੱਥੇ ਅਸੀਂ ਅੱਜ ਤੱਕ ਪਹੁੰਚ ਗਏ ਆ 18 ਤਰੀਕ ਦੀ ਲੜਾਈ ਤੋਂ ਬਾਅਦ, ਉਹਨਾਂ ਨੂੰ ਮਤਲਬ ਸਰ ਕਰਨ ਤੱਕ ਅੱਜ ਤੱਕ ਦਾ ਜੋ ਯੋਗਦਾਨ ਆ ਇਹ ਮੇਰੇ ਭੈਣ ਜੀ ਦਾ ਵਾ।